ਮਹਾਰਾਜ ਕਹਿੰਦੇ ਬੁਢੇਪਾ ਇਸ ਤਰ੍ਹਾਂ ਆਉਂਦਾ ਹੈ।
ਮ੍ਰਿਗ ਬਲ ਕੇ ਮ੍ਰਿਤ ਕਰਨੈ ਹਾਰੀ।
ਕਹਿੰਦੇ ਜਿਵੇਂ ਬਘਿਆੜ ਹਿਰਨ ਨੂੰ ਮਾਰ ਲੈਂਦਾ ਨਾ, ਇਸੇ ਤਰ੍ਹਾਂ ਜਿਹੜਾ ਬਲ ਰੂਪੀ ਹਿਰਨ ਹੈ, ਇਹ ਇਹਦੇ ਅੱਗੇ ਹਾਰ ਜਾਂਦਾ ਹੈ।
ਸਭ ਬਿਧ ਦੀਨ ਕਰਤ ਹੋਇ ਸੋਈ।
ਕਹਿੰਦੇ ਬੁਢੇਪਾ ਜਿਹੜਾ ਨਾ, ਉਹ ਮਨੁੱਖ ਨੂੰ ਦੀਨ ਕਰ ਦਿੰਦਾ। ਦੀਨ ਦਾ ਅਰਥ ਹੈ ਉਹ ਦੂਜਿਆਂ ਤੇ ਡਿਪੈਂਡ ਹੋ ਜਾਂਦਾ, ਦੂਜਿਆਂ ਤੇ ਨਿਰਭਰ ਹੋ ਜਾਂਦਾ ਵੀ ਜੇ ਦੂਜਾ ਰੋਟੀ ਦੇਗਾ ਤੇ ਤਾਂ ਹੀ ਖਾ ਸਕਦਾ ਮੈਂ, ਜੇ ਦੂਜਾ ਆ ਕੇ ਮੈਨੂੰ ਪਾਣੀ ਦੀ ਘੁੱਟ ਪਿਆਏਗਾ ਤਾਂ ਹੀ ਮੈਂ ਪੀ ਸਕਦਾ। ਇਸ ਤਰ੍ਹਾਂ ਫਿਰ ਉਹ ਦੂਜਿਆਂ ਦੇ ਅਧੀਨ ਹੋ ਜਾਂਦਾ ਹੈ।
ਦੇਖ ਹੰਸੀ ਠਾਨੈ ਸਭ ਕੋਈ।
ਤੇ ਮਹਾਰਾਜ ਕਹਿੰਦੇ ਕਈ ਐਸੇ ਲੋਕ ਹੈ ਜਿਹੜੇ ਮਨੁੱਖ ਦੇ ਬੁਢੇਪੇ ਨੂੰ ਵੇਖ ਕੇ ਹੱਸਦੇ ਆ, ਪਰ ਕਦੇ ਬਜ਼ੁਰਗਾਂ ਨੂੰ ਮਖੌਲ ਨਾ ਕਰੋ, ਪਤਾ ਨਹੀਂ ਤੁਹਾਡੇ ਤੇ ਕਿੱਦਾਂ। ਮੈਂ ਤੇ ਕਹਿਣਾ ਹੁੰਦਾ ਵੀ ਪਹਿਲਾਂ ਵਾਲੇ ਬਜ਼ੁਰਗ ਤੇ ਫੇਰ ਵੀ ਚੰਗੇ ਐ, ਜਿਨ੍ਹਾਂ ਨੇ ਸ਼ੁੱਧ ਖੁਰਾਕਾਂ ਖਾਧੀਆਂ ਨੇ, ਜਿਹੜੇ ਇੱਥੇ ਤੱਕ ਅੱਪੜ ਗਏ ਭਾਈ, ਅਸੀਂ ਤੇ ਇੱਥੇ ਤੱਕ ਅੱਪੜਨਾ ਵੀ ਨਹੀਂ। ਜਿਹੜੀ ਸਾਡੇ ਵਾਲੀ ਪੀੜ੍ਹੀ ਹੈ, ਸਾਡੇ ਤੇ 40 ਸਾਲ ਤੇ ਬੁਢੇਪਾ ਆ ਜਾਣਾ, ਹੁਣੀ ਬੁਢੇਪੇ ਵੱਲ ਅਸੀਂ ਵਧ ਰਹੇ ਹਾਂ। ਸੋ ਕਿਸੇ ਬਜ਼ੁਰਗ ਨੂੰ ਵੇਖ ਕੇ, ਕਿਸੇ ਬਿਮਾਰ ਨੂੰ ਵੇਖ ਕੇ, ਕਿਸੇ ਦੁਖੀ ਨੂੰ ਵੇਖ ਕੇ ਮਖੌਲ ਨਾ ਕਰੋ, ਪਤਾ ਨਹੀਂ ਪਰਤ ਕੇ ਤੁਹਾਡੇ ਤੇ ਜਦੋਂ ਮਰਜ਼ੀ ਦੁੱਖ ਆ ਜਾਏ। ਹੁਣ ਜੇ ਤੁਸੀਂ ਦੁਖੀ ਹੋਵੋ ਤੇ ਤੁਹਾਡੇ ਤੇ ਕੋਈ ਹੱਸੇ, ਤੁਹਾਨੂੰ ਕਿੱਦਾਂ ਮਹਿਸੂਸ ਹੋਏਗਾ? ਚੰਗਾ ਇਹ ਹੋਵੇ ਜੇ ਕੋਈ ਬਜ਼ੁਰਗ ਰਸਤੇ ਵਿੱਚ ਲੰਘਦਾ ਹੋਵੇ, ਉਹਨੂੰ ਤੁਹਾਡੀ ਮਦਦ ਦੀ ਲੋੜ ਹੋਵੇ, ਪਹਿਲਾਂ ਜਾ ਕੇ ਉਹਦੀ ਮਦਦ ਕਰੋ, ਉਹਦੀ ਸਹਾਇਤਾ ਕਰੋ। ਇਹ ਵੱਡਾ ਧਰਮ ਹੈ। ਕੇਵਲ ਗੁਰਦੁਆਰੇ, ਮੰਦਰਾਂ, ਮਸੀਤਾਂ ਵਿੱਚ ਆਉਣਾ ਧਰਮ ਨਹੀਂ, ਧਰਮ ਹੈ ਮਨੁੱਖਤਾ ਦੀ ਸੇਵਾ ਕਰਨੀ। ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਾਹ ਬੈਸਨ ਪਾਈਐ। ਮਹਾਰਾਜ ਇਹ ਤੇ ਨਹੀਂ ਕਹਿੰਦੇ ਭਾਈ ਮੇਰੇ ਗਿੱਡੇ ਗੋਟੇ ਘੁੱਟਣੇ, ਉਹ ਤੇ ਕਹਿੰਦੇ ਮਨੁੱਖਤਾ ਦੀ ਸੇਵਾ ਕਰੋ, ਬਜ਼ੁਰਗਾਂ ਦੀ ਸੇਵਾ ਕਰੋ। ਇਸ ਕਰਕੇ ਮਹਾਰਾਜ ਕਹਿੰਦੇ ਜਿਨ੍ਹਾਂ ਤੇ ਜਵਾਨੀ ਹੁੰਦੀ ਹੈ ਨਾ, ਤਾਂ ਹੀ ਤੇ ਮੈਂ ਕਈਆਂ ਨੂੰ ਕਹਿਣਾ ਹੁੰਦਾ ਭਾਈ ਅੱਜ ਜਵਾਨੀ ਹੈ, ਅੱਜ ਤੁਹਾਨੂੰ ਬੁਢੇਪੇ ਦੀ ਪੀੜ, ਅੱਜ ਤੁਹਾਨੂੰ ਬੁਢੇਪੇ ਦਾ ਦੁੱਖ ਚੇਤੇ ਨਹੀਂ, ਪਰ ਜਦੋਂ ਬੁਢੇਪਾ ਆਏਗਾ ਫੇਰ ਪਤਾ ਲੱਗੇਗਾ ਵੀ ਬੁਢੇਪੇ ਦਾ ਦੁੱਖ ਕੀ ਹੁੰਦਾ ਹੈ, ਬੁਢੇਪੇ ਦੀਆਂ ਕਮਜ਼ੋਰੀਆਂ ਕੀ ਹੁੰਦੀਆਂ ਨੇ। ਇਸ ਤਰ੍ਹਾਂ ਮਹਾਰਾਜ ਕਹਿੰਦੇ ਕਈ ਲੋਕ ਦੂਜੇ ਦੇ ਬੁਢੇਪੇ ਨੂੰ ਵੇਖ ਕਰਕੇ ਹੱਸਦੇ ਨੇ।
ਰੋਗਨ ਕੀ ਜਰ ਜਰਾ ਪਛਾਨਾ।
ਆਪਾਂ ਪਹਿਲਾਂ ਸਮਝਿਆ ਸੀ ਨਾ ਵੀ ਬੁਢੇਪਾ ਜਿਹੜਾ ਹੈ, ਇਹਦੇ ਵਿੱਚ ਬਹੁਤ ਜ਼ਿਆਦਾ ਰੋਗ ਲੱਗ ਜਾਂਦੇ ਆ। ਬੰਦਾ ਇੱਕ ਬਿਮਾਰੀ ਦਾ ਇਲਾਜ ਕਰਾਉਂਦਾ, ਦੂਜੀ ਲੱਗ ਜਾਂਦੀ ਹੈ, ਦੂਜੀ ਦਾ ਇਲਾਜ ਕਰਾਉਂਦਾ, ਤੀਜੀ ਲੱਗ ਜਾਂਦੀ ਹੈ। ਹੌਲੀ ਹੌਲੀ ਇਹ ਰੋਗ ਜਿਹੜੇ ਮੌਤ ਦਾ ਕਾਰਨ ਬਣ ਜਾਂਦੇ ਹੈ, ਕਿਉਂਕਿ ਸਾਡੇ ਸਰੀਰ ਦੇ ਜਿਹੜੇ ਇੱਦਾਂ ਦੇ ਸੈੱਲ ਹੁੰਦੇ ਆ ਜਿਹੜੇ ਸਾਨੂੰ ਬਿਮਾਰੀ ਤੋਂ ਬਚਾਉਂਦੇ, ਉਹ ਵੀ ਘੱਟ ਜਾਂਦੇ ਆ। ਰੋਗਾਂ ਨਾਲ ਲੜਨ ਦੀ ਸਮਰੱਥਾ ਨਹੀਂ ਰਹਿੰਦੀ। ਤੇ ਦੂਸਰਾ, ਬੁਢੇਪੇ ਵਿੱਚ ਆ ਕੇ ਮਨੁੱਖ ਜਿਹੜਾ ਚੰਗੀ ਤਰੀਕੇ ਨਾਲ ਖੁਰਾਕ ਜਿਹੜੀ ਉਹ ਨਹੀਂ ਲੈ ਪਾਉਂਦਾ, ਤਨ ਕਮਜ਼ੋਰ ਹੋ ਜਾਂਦਾ। ਇਸ ਤਰ੍ਹਾਂ ਮਹਾਰਾਜ ਕਹਿੰਦੇ ਇੱਦਾਂ ਸਮਝ ਲਓ ਜਿਹੜਾ ਬੁਢੇਪਾ ਹੈ ਨਾ, ਉਹ ਸਾਰੇ ਰੋਗਾਂ ਦੀ ਜੜ ਹੈ।
ਸਰਬ ਦੁਖਨ ਕਾ ਸਦਨ ਪਰਮਾਨਾ।
ਕਹਿੰਦੇ ਇੱਦਾਂ ਮੰਨ ਲਓ ਵੀ ਤੇ ਸਾਰੇ ਦੁੱਖਾਂ ਦਾ ਘਰ ਹੈ, ਪਤਾ ਨਹੀਂ ਬੁਢੇਪੇ ਵਿੱਚ ਕਿਹੜੀ ਬਿਮਾਰੀ ਲੱਗ ਜਾਵੇ।
ਸੀਤਾ ਕੇਸ ਹੋਵੈ ਸਭ ਠੌਰਾ।
ਆਪਾਂ ਪਹਿਲਾਂ ਵੀ ਵਿਚਾਰ ਕੀਤੀ ਸੀ ਨਾ ਵੀ ਬੁਢੇਪੇ ਦੀ ਨਿਸ਼ਾਨੀ ਕੀ ਹੈ, ਵੀ ਸਰੀਰ ਦੇ ਕੇਸਾਂ ਦਾ ਰੰਗ ਕਾਲਿਆਂ ਤੋਂ ਚਿੱਟਾ ਹੋ ਜਾਂਦਾ। ਇਸ ਤਰ੍ਹਾਂ ਮਹਾਰਾਜ ਕਹਿੰਦੇ ਸਰੀਰ ਦੇ ਜਿਹੜੇ ਕੇਸ ਨੇ ਨਾ, ਉਹਨਾਂ ਦਾ ਰੰਗ ਤਬਦੀਲ ਹੋ ਜਾਂਦਾ ਹੈ।
ਮਨੋ ਜਰਾ ਪਰ ਝੂਲਤ ਚੌਰਾ।
ਕਹਿੰਦੇ ਇੱਦਾਂ ਮੰਨ ਲਓ ਜਿਵੇਂ ਸਫੈਦ ਚੌਰ ਹੋਵੇ।
ਕਿਦੋਂ ਜਰਾ ਕੈ ਦੂਤ ਆਗਾਰੀ।
ਤੇ ਮਹਾਰਾਜ ਕਹਿੰਦੇ ਬੁਢੇਪੇ ਵਿੱਚ ਜਾ ਕੇ ਜਿਹੜੇ ਦੂਤ ਨੇ ਨਾ, ਉਹ ਦੇਹੀ ਨੂੰ ਜਿਹੜਾ ਆਪਣੇ ਵੱਸ ਵਿੱਚ ਕਰਨਾ ਚਾਹੁੰਦੇ ਨੇ।
ਨਿਜ ਵਸ ਦੇਹ ਕਰਿਓ ਚਹਿ ਸਾਰੀ।
ਕਿਉਂਕਿ ਮਹਾਰਾਜ ਕਹਿੰਦੇ ਜਦੋਂ ਸਰੀਰ ਦੇ ਕੇਸਾਂ ਦਾ ਰੰਗ ਤਬਦੀਲ ਹੁੰਦਾ, ਮੰਨ ਲਓ ਮਨੁੱਖ ਨੂੰ ਇੱਕ ਸੰਦੇਸ਼ਾ ਆ ਗਿਆ, ਮਨੁੱਖ ਨੂੰ ਇੱਕ ਚਿੱਠੀ ਆ ਗਈ, ਭਾਈ ਹੁਣ ਤੂੰ ਜਾਣ ਦੀ ਤਿਆਰੀ ਕਰ। ਜਿਵੇਂ ਆਪਾਂ ਪਹਿਲਾਂ ਸ਼ਬਦ ਪੜ੍ਹੇ ਆ ਨਾ, ਭਗਤ ਜੀ ਕਹਿੰਦੇ ਐ, ਦੇਖ ਫਰੀਦਾ ਜੋਥੀਆ ਦਾੜ੍ਹੀ ਹੋਈ ਭੂਰ, ਅੱਗੋਂ ਨੇੜਾ ਆਇਆ ਪਿੱਸਾ ਰਹਿਆ ਦੂਰ। ਵੀ ਹੁਣ ਮੌਤ ਵਾਲਾ ਪਾਸਾ ਨੇੜੇ ਆ ਗਿਆ ਤੇ ਜ਼ਿੰਦਗੀ ਦਾ ਬਹੁਤਾ ਸਮਾਂ ਤੂੰ ਜਿਉ ਲਿਆ। ਇਸ ਤਰ੍ਹਾਂ ਮਹਾਰਾਜ ਕਹਿੰਦੇ ਸਫੈਦ ਕੇਸ ਜਿਹੜੇ ਹੈ ਨਾ, ਮੰਨ ਲਓ ਅਸਲ ਵਿੱਚ ਇਹ ਰੱਬ ਦੇ ਘਰ ਵਿੱਚੋਂ ਮਿਲਿਆ ਹੋਇਆ ਸੁਨੇਹਾ ਹੈ।
ਮਨ ਹਉ ਕਾਲ ਕੋ ਆਏ ਸੰਦੇਸਾ।
ਤੇ ਮਹਾਰਾਜ ਕਹਿੰਦੇ ਮੰਨ ਲਓ ਇਹ ਮੌਤ ਦਾ ਸੁਨੇਹਾ ਹੈ।
ਰੂਪ ਬਿਦਾਰਨ ਭੈ ਸਿਤ ਕੇਸਾ।
ਕਿਉਂਕਿ ਜਦੋਂ ਸਰੀਰ ਦੇ ਕੇਸਾਂ ਦਾ ਰੰਗ ਬਦਲਦਾ ਨਾ, ਕਿਤੇ ਨਾ ਕਿਤੇ ਮਨੁੱਖ ਦਾ ਜਿਹੜਾ ਸੁਹੱਪਣ ਹੈ ਉਹ ਘਟਦਾ ਹੈ।
ਪੁਨ ਤਤਕਾਲ ਗ੍ਰਸੈ ਮ੍ਰਿਤ ਆਈ।
ਹੁਣ ਗੁਰਮੁਖੋ, ਆਪਾਂ ਬਹੁਤ ਵਾਰੀ ਇਸ ਵਿਸ਼ੇ 'ਤੇ ਵਿਚਾਰ ਕੀਤੀ ਹੈ ਕਿ ਮਨੁੱਖਾ ਜੀਵਨ ਦੇ ਤਿੰਨ ਪੜਾਅ ਨੇ, ਬਚਪਨ, ਜਵਾਨੀ, ਬੁਢੇਪਾ। ਬਚਪਨ ਜਵਾਨੀ ਵਿੱਚ ਬਦਲ ਜਾਣਾ ਹੈ, ਜਵਾਨੀ ਬੁਢੇਪੇ ਵਿੱਚ ਬਦਲੇਗੀ ਤੇ ਬੁਢੇਪਾ ਅਖੀਰ ਨੂੰ ਮੌਤ ਵਿੱਚ ਬਦਲੇਗਾ। ਕਿਉਂਕਿ ਬਚਪਨ ਤੋਂ ਬਾਅਦ ਤੇ ਸਾਨੂੰ ਜਵਾਨੀ ਦੀ ਆਸ ਹੁੰਦੀ ਹੈ, ਜਵਾਨੀ ਤੋਂ ਬਾਅਦ ਮਨੁੱਖ ਨੂੰ ਬੁਢੇਪੇ ਦੀ ਆਸ ਹੁੰਦੀ ਹੈ। ਪਰ ਮਹਾਰਾਜ ਕਹਿੰਦੇ ਬੁਢੇਪੇ ਤੋਂ ਬਾਅਦ ਤੇ ਕੋਈ ਉਮਰ ਆਉਂਦੀ ਨਹੀਂ, ਕੋਈ ਅਵਸਥਾ ਨਹੀਂ ਹੈਗੀ ਜਿਹੜੀ ਤੂੰ ਭੋਗ ਸਕੇ। ਇਸ ਕਰਕੇ ਬੁਢੇਪੇ ਤੋਂ ਬਾਅਦ ਜਿਹੜੀ ਮੌਤ ਹੈ ਨਾ, ਉਹ ਗਰਸ ਲੈਂਦੀ ਹੈ।
ਮਹਾ ਕਸ਼ਟ ਤੈ ਛਿਨ ਨਰ ਪਾਈ।
ਤੇ ਮਹਾਰਾਜ ਕਹਿੰਦੇ ਬੁਢੇਪੇ ਵਿੱਚ ਜਾ ਕਰਕੇ ਮਨੁੱਖ ਬੜੇ ਦੁੱਖ ਪਾਉਂਦਾ ਹੈ।
ਤਿਸ ਤੈ ਉਬਰ ਸਕੈ ਨਹਿ ਕੋਈ।
ਤੇ ਮਹਾਰਾਜ ਕਹਿੰਦੇ ਫਿਰ ਬੁਢੇਪੇ ਵਿੱਚ ਜਾ ਕੇ ਕੋਈ ਮੌਤ ਤੋਂ ਬਚ ਨਹੀਂ ਸਕਦਾ, ਕਿਉਂਕਿ ਮਲਕਲ ਮੌਤ ਜਾ ਆਵਸੀ ਸਭ ਦਰਵਾਜ਼ੇ ਭੰਨ। ਕਿਉਂਕਿ ਮੌਤ ਜਿਹੜੀ ਹੈ ਇਹ ਪਰਮਾਤਮਾ ਦਾ ਬਣਾਇਆ ਹੋਇਆ ਉਹ ਸੱਚਾ ਤੇ ਅਟਲ ਨਿਯਮ ਹੈ ਜਿਹੜਾ ਸਾਰਿਆਂ ਤੇ ਬਰਾਬਰ ਲਾਗੂ ਹੋਣਾ। ਭਗਤ ਕਬੀਰ ਜੀ ਦਾ ਬਚਨ ਅਸੀਂ ਪੜ੍ਹਦੇ ਹਾਂ, ਐਸੋ ਇਹ ਸੰਸਾਰ ਪੇਖਣਾ ਰਹਿਣ ਨਾ ਕੋ ਪਈ ਹੈ ਰੇ, ਸੁਦੇ ਸੁਦੇ ਰੇਗ ਚਲੋ ਤੁਮ ਨਤਰ ਕੋ ਧੱਕਾ ਦੇਵਈ ਹੈ ਰੇ, ਬਾਰੇ ਬੁੱਢੇ ਤਰੁਣਾ ਭਈਆ ਸਭ ਹੋ ਜਮ ਲੈ ਜਈ ਹੈ ਰੇ। ਅੱਗੇ ਭਗਤ ਜੀ ਕਹਿੰਦੇ ਮਾਨਸ ਬਪਰਾ ਮੂਸਾ ਕੀਨੋ ਬੀਚ ਬਲਈ ਅਖਈਆ ਰੇ, ਧਨਵੰਤਾ ਅਰ ਨਿਰਧਨ ਮਾਨਈ ਤਾਂ ਕਿ ਕਛੂ ਨਾ ਕਾਨੀ ਰੇ, ਰਾਜਾ ਪਰਜਾ ਸਮ ਕਰ ਮਾਰੈ। ਕਹਿੰਦੇ ਮੌਤ ਐਸੀ ਡਾਢੀ ਹੈ ਜਿਹੜੀ ਰਾਜੇ ਨੂੰ ਵੀ ਮਾਰ ਲੈਂਦੀ ਹੈ ਤੇ ਪਰਜਾ ਨੂੰ ਵੀ ਮਾਰ ਲੈਂਦੀ। ਰਾਣਾ ਰਾਉ ਨਾ ਕੋ ਰਹੈ ਰੰਗ ਨਾ ਤੁੰਗ ਫਕੀਰ, ਬਾਰੀ ਆਪੋ ਆਪਣੀ ਕੋਈ ਨਾ ਬੰਦੈ ਧੀਰ। ਕਹਿਣ ਤੋਂ ਭਾਵ ਜਿਹੜੀ ਮੌਤ ਹੈ ਨਾ, ਇਹ ਪਰਮਾਤਮਾ ਦਾ ਬਣਾਇਆ ਹੋਇਆ ਉਹ ਅਟਲ ਨਿਯਮ ਹੈ ਜਿਹੜਾ ਸਾਰਿਆਂ ਤੇ ਬਰਾਬਰ ਹੀ ਲਾਗੂ ਹੁੰਦਾ ਹੈ।
ਖਾਏ ਮਹਾਬਲੀ ਥੈ ਜੋਈ।
ਮਹਾਰਾਜ ਕਹਿੰਦੇ ਇਹ ਥੋੜ੍ਹੀ ਆ ਵੀ ਆਮ ਸਧਾਰਨ ਮਨੁੱਖ ਨੂੰ ਮੌਤ ਆਉਂਦੀ ਹੈ। ਮੌਤ ਤੇ ਵੱਡੇ ਵੱਡੇ ਮਹਾਂਬਲੀਆਂ ਨੂੰ ਲੈ ਗਏ, ਵੱਡੇ ਵੱਡੇ ਪੀਰ ਪੈਗੰਬਰ ਆਏ, ਪੀਰ ਪੈਗੰਬਰ ਔਲੀਏ ਕੋਈ ਥਿਰ ਨਾ ਰਹਿਸੀ। ਜਾਂ ਪੰਚਮ ਪਾਤਸ਼ਾਹ ਗੁਰੂ ਅਰਜਨ ਸਾਹਿਬ ਜੀ ਦੇ ਬਚਨ ਅਸੀਂ ਪੜ੍ਹਦੇ ਹਾਂ, ਸੁਨ ਮੇਰੀ ਮਨਸਾ ਮਨੈ ਮਾਹੀ ਸਤ ਦੇਖ ਵਿਚਾਰ। ਮਹਾਰਾਜ ਕਹਿੰਦੇ ਹੇ ਮੇਰੇ ਮਨ, ਇਸ ਗੱਲ ਨੂੰ ਸੱਚ ਜਾਣ ਕੇ ਵਿਚਾਰ, ਭਾਵ ਇਹ ਗੱਲ ਸੱਚੀ ਹੈ, ਸਿੱਧ ਸਾਧਕ ਗਿਰਹੀ ਜੋਗੀ ਤਜ ਗਏ ਘਰ ਬਾਰ। ਤਜ ਗਏ ਦਾ ਅਰਥ ਛੱਡ ਗਏ। ਮਹਾਰਾਜ ਕਹਿੰਦੇ ਭਾਵੇਂ ਸਿੱਧ ਸਨ ਭਾਵੇਂ ਜੋਗੀ ਸਨ, ਗਿਰਹੀ ਦਾ ਅਰਥ ਹੈ ਭਾਵੇਂ ਆਮ ਗ੍ਰਸਤੀ ਲੋਕ ਜਿਵੇਂ ਅਸੀਂ ਬੈਠੇ ਹਾਂ, ਕਿਉਂਕਿ ਮੌਤ ਤੇ ਸਾਰਿਆਂ ਤੇ ਆਏਗੀ। ਤਾਂ ਹੀ ਤੇ ਮਹਾਰਾਜ ਕਹਿੰਦੇ ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀ ਹੈ। ਪਰ ਇਹ ਗੱਲ ਵੱਖਰੀ ਹੈ ਵੀ ਵਾਰੀ ਕਿਹੜੀ ਉਮਰ ਵਿੱਚ ਆਉਣੀ ਹੈ ਇਹ ਨਹੀਂ ਸਾਨੂੰ ਪਤਾ। ਬਚਪਨ ਵਿੱਚ ਆਉਣੀ ਹੈ, ਜਵਾਨੀ ਵਿੱਚ ਆਉਣੀ ਹੈ, ਬੁਢੇਪੇ ਵਿੱਚ ਆਉਣੀ ਹੈ। ਤੇ ਮਹਾਰਾਜ ਕਹਿੰਦੇ ਵਾਰੀ ਸਾਰਿਆਂ ਦੀ ਆਏਗੀ। ਇਸੇ ਨੂੰ ਭਗਤ ਜੀ ਨੇ ਆਖਿਆ, ਸੋ ਦਿਨ ਆਵਨ ਲਾਗਾ ਇਹਦੇ ਅਰਥ ਕੀ ਨੇ ਸੋ ਦਿਨ ਆਵਨ ਲਾਗਾ? ਭਗਤ ਜੀ ਕਹਿੰਦੇ ਉਹ ਦਿਨ, ਉਹ ਸਮਾਂ ਇੱਕ ਦਿਨ ਜ਼ਰੂਰ ਆਏਗਾ ਜਦੋਂ ਤੂੰ ਮੌਤ ਦੇ ਵੱਸ ਪੈ ਜਾਣਾ। ਸੋ ਦਿਨ ਆਵਨ ਲਾਗਾ, ਮਾਤ ਪਿਤਾ ਭਾਈ ਸੁਤ ਬਨਤਾ, ਕਹੋ ਹੋ ਕੋ ਹੈ ਕਾਕਾ। ਹੁਣ ਮਹਾਰਾਜ ਮੌਤ ਦੀ ਗੱਲ ਕਰਕੇ ਸਾਨੂੰ ਡਰਾ ਨਹੀਂ ਰਹੇ। ਮੌਤ ਦੀ ਗੱਲ ਮਹਾਰਾਜ ਨੇ ਬਾਣੀ ਵਿੱਚ ਕੀਤੀ, ਸਾਨੂੰ ਡਰਾਇਆ ਨਹੀਂ, ਇਸ ਕਰਕੇ ਕੀਤੀ ਵੀ ਮੌਤ ਆਉਣ ਤੋਂ ਪਹਿਲਾਂ ਪਹਿਲਾਂ ਨਾ ਜਿਹੜਾ ਜੀਵਨ ਦਾ ਕਾਰਜ ਕਰਨ ਤੂੰ ਆਇਆ, ਕਿਤੇ ਉਸ ਕਾਰਜ ਨੂੰ ਤੂੰ ਸਵਾਰ ਲਵੇਂ। ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀਐ, ਜਿਸ ਕੇ ਜੀ ਪਰਾਨ ਹੈ, ਕਿਉ ਸਾਹਿਬ ਮਨੋ ਵਿਸਾਰੀਐ। ਤੇ ਸਾਹਿਬ ਜੀ ਨੇ ਸਾਨੂੰ ਸੁਚੇਤ ਕੀਤਾ, ਦੱਸਿਆ ਤੂੰ ਕਿਹੜੇ ਕਾਰਜ ਲਈ ਸੰਸਾਰ ਤੇ ਆਇਆ। ਆਪਨ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਐ। ਇਸ ਤਰ੍ਹਾਂ ਮਹਾਰਾਜ ਸਮਝਾਉਂਦੇ ਹਨ।